ਆ ਅੰਮ੍ਰਿਤਪਾਲ ਸਿੰਘ ਦੇ ਮਾਮਲੇ 'ਚ ਮੈਂ ਕੱਲ੍ਹ ਹੀ ਸੁਣ ਰਿਹਾ ਸੀਗਾ, ਜਿਹੜੇ ਬੰਦੇ ਕੁਝ ਵਿਸ਼ਲੇਸ਼ਕ ਹੈ, ਜਿਹੜੇ ਬੋਲਦੇ ਨੇ ਇਸ ਮਸਲੇ ਤੇ ਉੱਤੇ, ਚੰਗੇ ਪੜ੍ਹੇ ਲਿਖੇ ਪੜ੍ਹੇ ਲਿਖੇ ਬੰਦਿਆਂ ਦੇ ਕੋਲ ਹੀ ਮਤਲਬ ਵੱਧ ਇਸ ਕਿਸਮ ਦਾ ਦਾਅਵਾ ਹੁੰਦਾ ਕਿ ਸਾਨੂੰ ਗੱਲਾਂ ਦਾ ਵੱਧ ਪਤਾ ਹੈ ਤੇ ਬਹੁਤ ਸੈਲਫ ਅਸ਼ੋਰਡ ਹੁੰਦੇ ਨੇ ਕਿ ਸਾਡੀ ਕਹੀ ਗੱਲ ਝੂਠ ਹੋ ਹੀ ਨਹੀਂ ਸਕਦੀ। ਸੋ ਉਹਨਾਂ ਉਹ ਉਹਨਾਂ ਚੋਂ ਕੁਝ ਬੰਦੇ ਪੋਜੀਸ਼ਨ ਲੈ ਰਹੇ ਨੇ ਕਿ ਜੇ ਉਹ ਤੇ ਇੱਕ ਸਾਲ ਲਈ ਹੋਰ ਵਧਾਤਾ ਤਾਂ ਜਿਹਦਾ ਮਤਲਬ ਸਰਕਾਰ ਉਹਨੂੰ ਅਜੇ ਸਰਕਾਰ ਨੂੰ ਦੀ ਨੂੰ ਉਹਦੀ ਅਜੇ ਬਾਹਰ ਲੋੜ ਨਹੀਂ। ਹੁਣ ਤੁਸੀਂ ਭਾਸ਼ਾ ਦੇਖੋ, ਇਹ ਵੀ ਜੋ ਕੁਝ ਹੋਣਾ ਉਹ ਸਰਕਾਰ ਦੀ ਲੋੜ ਮੁਤਾਬਕ ਹੋਣਾ, ਨਾ ਕਿ ਉਹਦੇ ਅੰਦਰ ਜਿਹੜਾ ਬਲ ਖਾ ਰਿਹਾ, ਇੱਕ ਫਾਸ਼ੀਵਾਦੀ ਬਲ ਹੈ, ਮਰੋੜੇ ਖਾ ਰਿਹਾ, ਉਹਦੇ ਚੋਂ ਨਹੀਂ। ਉਹ ਆਪਦੀ ਐਨ ਕੋਲਡ ਕੈਲਕੂਲੇਸ਼ਨ ਕਰਕੇ ਵੀ ਹੁਣ ਸਾਡੇ ਗੱਲ ਕਿਹੜੀ ਹਿੱਤ 'ਚ ਹੈ, ਕਿਹੜੀ ਨਹੀਂ, ਵੀ ਇੰਨੀ ਪਰਫੈਕਸ਼ਨ ਨਾਲ ਚੱਲ ਰਹੀ ਹੈ ਸਟੇਟ। ਪਹਿਲੀ ਗੱਲ ਤਾਂ ਇਹ ਸੋਚਣਾ ਹੀ ਆਪਦੀ ਵਿਦਵਤਾ ਦਾ ਜਲੂਸ ਕੱਢਣਾ ਹੈ। ਜੇ ਸਰਕਾਰਾਂ ਇੰਨੀਆਂ ਪਰਫੈਕਸ਼ਨ ਨਾਲ ਚੱਲਣ, ਫਿਰ ਤਾਂ ਕਦੇ ਵੀ ਉਹ ਮਾਰ ਹੀ ਨਾ ਖਾਣ। ਤੇ ਇਤਿਹਾਸ ਗਵਾਹ ਹੈ ਕਿ ਵੱਡੇ ਵੱਡੇ ਸਾਮਰਾਜ, ਵੱਡੀਆਂ ਵੱਡੀਆਂ ਸਲਤਨਤਾਂ ਇਸੇ ਕਰਕੇ ਤਹਿਸ ਨਹਿਸ ਹੋ ਗਈਆਂ ਕਿ ਉਹਨਾਂ ਤੋਂ ਕਦੇ ਵੀ ਸਿਚੁਏਸ਼ਨ ਦੀ ਠੀਕ ਰੀਡਿੰਗ ਹੋਈ ਨਹੀਂ। ਸੋ ਇੱਥੇ ਵੀ ਮਤਲਬ ਜਿਹੜਾ ਇਹ ਹੈ ਕਿ ਸਟੇਟ ਜੇ ਜੋ ਕੁਝ ਵੀ ਕਰ ਰਹੀ ਹੈ, ਆਪਦੀ ਐਨ ਕਿਸੇ ਸਿਆਸੀ ਗਿਣਤੀ ਮਿਣਤੀ ਚੋਂ ਕਰ ਰਹੀ ਹੈ।